ਜਿਸ ਤੇ ਹਮਲਾ ਕੀਤਾ ਗਿਆ ਤੇ ਇੱਕ ਜਿਮ ਦੇ ਵਿੱਚ ਇਹ ਟ੍ਰੇਨਰ ਸੀ, ਨੌਜਵਾਨਾਂ ਨੂੰ ਟ੍ਰੇਨਿੰਗ ਦਿੰਦਾ ਸੀ। ਹਮਲਾ ਕਰਕੇ ਚਾਰ ਗੋਲੀਆਂ ਮਾਰੀਆਂ ਗਈਆਂ ਨੇ ਤੇ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਹਮਲਾਵਰਾਂ ਵੱਲੋਂ ਚਾਰ ਗੋਲੀਆਂ ਇਸ ਨੌਜਵਾਨ ਦੇ ਮਾਰੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਤਲਵਾਰਾਂ ਦੇ ਨਾਲ ਉਸ ਦੇ ਸਿਰ ਤੇ ਕਈ ਵਾਰ ਕੀਤੇ ਗਏ, ਜਿਸ ਤੋਂ ਬਾਅਦ ਨੌਜਵਾਨ ਨੇ ਦਮ ਤੋੜ ਦਿੱਤਾ। ਪਰਿਵਾਰਕ ਮੈਂਬਰਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇਹ ਨੌਜਵਾਨ ਮੂਲ ਰੂਪ ਦੇ ਵਿੱਚ ਬਠਿੰਡਾ ਦੇ ਰਾਮਪੁਰ ਦਾ ਰਹਿਣ ਵਾਲਾ ਸੀ ਅਤੇ ਕਬੱਡੀ ਖਿਡਾਰੀ ਸੀ। ਗੁਰਪ੍ਰੀਤ ਸਿੰਘ ਦੇ ਨਾਮ ਤੋਂ ਇਸ ਦੀ ਪਛਾਣ ਹੋਈ ਹੈ। ਅੱਜ ਕੱਲ੍ਹ ਇਹ ਨੌਜਵਾਨ ਖਰੜ ਦੇ ਵਿੱਚ ਰਹਿ ਰਿਹਾ ਸੀ, ਜਿੱਥੇ ਇੱਕ ਜਿਮ ਦੇ ਵਿੱਚ ਟ੍ਰੇਨਰ ਦੇ ਤੌਰ ਤੇ ਕੰਮ ਕਰ ਰਿਹਾ ਸੀ। ਬੀਤੇ ਦਿਨ ਇਸ ਨੌਜਵਾਨ ਤੇ ਸ਼ਾਮ ਦੇ ਸਮੇਂ ਹਮਲਾ ਕੀਤਾ ਗਿਆ ਅਤੇ ਚਾਰ ਗੋਲੀਆਂ ਇਸ ਦੇ ਮਾਰੀਆਂ ਗਈਆਂ ਨੇ। ਇਹ ਨੌਜਵਾਨ ਆਪਣੇ ਘਰੋਂ ਦੁਕਾਨ ਦੇ ਲਈ, ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਦੁਕਾਨ ਤੋਂ ਕੁਝ ਲੈਣ ਦੇ ਲਈ ਨਿਕਲਿਆ, ਉਸੇ ਵਕਤ ਫਾਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਤਿੰਨ ਤੋਂ ਚਾਰ ਹਮਲਾਵਰਾਂ ਵੱਲੋਂ ਲਗਾਤਾਰ ਇਸ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ। ਚਾਰ ਗੋਲੀਆਂ ਇਸ ਨੌਜਵਾਨ ਦੇ ਲੱਗੀਆਂ। ਉਸ ਤੋਂ ਬਾਅਦ ਵੀ, ਚਾਰ ਗੋਲੀਆਂ ਮਾਰਨ ਤੋਂ ਬਾਅਦ ਵੀ ਹਮਲਾਵਰਾਂ ਨੇ ਤਲਵਾਰ ਦੇ ਵਾਰ ਇਸ ਦੇ ਸਿਰ ਤੇ ਕੀਤੇ, ਜਿਸ ਤੋਂ ਬਾਅਦ ਨੌਜਵਾਨ ਨੇ ਦਮ ਤੋੜ ਦਿੱਤਾ। ਫਿਲਹਾਲ ਨੌਜਵਾਨ ਦਾ ਪਰਿਵਾਰ ਮੌਕੇ ਤੇ ਪਹੁੰਚ ਗਿਆ ਹੈ। ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਬੱਚੇ ਨਾਲ ਜੀ ਬਸ ਜਾਂ ਤਾਂ ਉਹ ਜਾਣਦਾ ਨਾ ਜਾਂ ਉਹਦਾ ਪਰਮਾਤਮਾ ਜਾਣਦਾ ਹੈ। ਠੀਕ ਹੈ ਨਹੀਂ, ਸਾਨੂੰ ਤਾਂ 12 12:30 ਵਜੇ ਪਤਾ ਲੱਗਿਆ। ਪਿੰਡ ਰਾਮਪੁਰੇ ਰਹਿੰਦੇ ਜੀ ਅਸੀਂ, ਇਹ ਇੱਥੇ ਰਹਿੰਦੇ ਚੰਡੀਗੜ੍ਹ 7-8 ਸਾਲ ਤੋਂ। ਪਰ ਅੱਜ ਕੱਲ ਦਾ ਕੇਸ ਹੋਇਆ 10-11 ਵਜੇ ਦਾ, ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ ਵੀ ਉਹ ਕਹੇ ਜੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ੍ਹ ਗਏ ਜਾਂ ਧਰਤੀ ਨੇ ਥੱਲੇ ਵਿਆੜ ਦਿੱਤਾ ਉਹਨਾਂ ਨੂੰ ਜਾਂ ਕਿਸੇ ਪਾਸੇ ਉਹ ਭੱਜ ਗਏ। ਗੱਡੀ ਦੀ ਆ ਗਈ, ਸਾਰੀਆਂ ਸੀਸੀਟੀਵੀ ਕੈਮਰਿਆਂ 'ਚ ਆ ਗਿਆ, ਅਜੇ ਤੱਕ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ, ਕੁਛ ਨਾ ਕੁਛ ਤੁਸੀਂ ਕਰੋ। ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਨਹੀਂ ਉੱਥੋਂ ਨਿਕਲਿਆ, ਫਿਰ ਤੁਸੀਂ ਕਾਹਦੇ ਵਾਸਤੇ ਕੁਰਸੀਆਂ ਮੱਲੀਆਂ ਨੇ? ਸਰਕਾਰ ਨੂੰ ਬੇਨਤੀ ਕਰਦਾ, ਪੁਲਿਸ ਮਹਿਕਮੇ ਨੂੰ ਬੇਨਤੀ ਕਰਦਾ, ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵੀ ਸਾਂਭ ਲਓ ਜਵਾਨੀ ਨੂੰ, ਐ ਨਾ ਖਤਮ ਕਰੋ, ਐ ਥੋੜੇ ਚਿਰ ਚ ਖਤਮ ਹੋ ਜੂ। ਯਾਰ ਨੇ ਯਾਰ ਮਾਰਤਾ। ਰੰਜਿਸ਼ ਹੁਣ ਦੇਖੋ ਜੀ, ਨਿੱਕੀਆਂ ਨਿੱਕੀਆਂ ਰੰਜਿਸ਼ਾਂ ਤਾਂ ਆਪਣੀਆਂ ਹਰ ਇੱਕ ਦੀਆਂ ਨੇ, ਪਰ ਲਲਕਾਰ ਕੇ ਬੰਦੇ ਨੂੰ ਇਹੋ ਜਿਹਾ ਕੰਮ ਕਰਨਾ, ਲਲਕਾਰੋ ਪਹਿਲਾਂ। ਇਹ ਥੋੜ੍ਹਾ ਹੀ ਹੈ ਵੀ ਪਹਿਲਾਂ ਉਹਨੂੰ ਸੱਦ ਲਿਆ, ਸੱਦ ਕੇ ਤੁਸੀਂ ਉਹਦਾ ਆਹ ਹਾਲ ਕਰਤਾ, ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ। ਮੈਂ ਇਹ ਕਹਿਣਾ ਵੀ ਤੁਹਾਨੂੰ ਮਿਲ ਕੀ ਗਿਆ, ਮੈਨੂੰ ਐ ਤਾਂ ਦੱਸ ਦਿਓ ਇੱਕ ਵਾਰੀ। ਮੌਤ ਕਰਤੀ ਤੁਸੀਂ, ਬੇਰਹਿਮੀ ਨਾ ਕਰੀਏ ਕੋਈ, ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ।
ਗੋਲੀਆਂ ਤੋਂ ਬਾਅਦ ਜੀ, ਜਦੋਂ ਮਤਲਬ ਬੰਦੇ ਦੇ ਚਾਰ ਗੋਲੀਆਂ ਵੱਜੀਆਂ, ਉਸ ਤੋਂ ਬਾਅਦ ਕਿਰਪਾਨਾਂ ਨਾਲ ਸਿਰ ਉਹਦਾ ਇੰਨਾ ਵੱਢਿਆ ਵੀ ਜਿਵੇਂ ਇੱਕ ਕਸਾਈ ਬੱਕਰੇ ਨੂੰ ਵੱਢਦਾ ਹੁੰਦਾ। ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ, ਮਹਿਕਮੇ ਨੂੰ ਕਿ ਇਨਸਾਫ ਦੇ ਦਿਓ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਮੈਨੂੰ ਦੇ ਦਿਓ। ਜੇ ਹੁੰਦਾ ਤਾਂ ਨਹੀਂ, ਫਿਰ ਅਸੀਂ ਸਬਰ ਤਾਂ ਸਬਰ ਹੀ ਹੈ ਨਾ। ਪਛਾਣ ਨਾਲ ਹੀ ਤੁਰੇ ਫਿਰਦੇ ਆ ਜੀ। ਹਾਂਜੀ, ਨਾਲ ਹੀ ਤੁਰੇ ਫਿਰਦੇ ਆ।
ਹਾਲਾਂਕਿ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਪੜਤਾਲ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਲਗਾਤਾਰ ਪੁਲਿਸ ਵੱਲੋਂ ਇਲਾਕੇ ਦੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕਈ ਵੱਡੇ ਦਾਅਵੇ ਵੀ ਹੁਣ ਤੱਕ ਕੀਤੇ ਗਏ ਨੇ। ਪੁਲਿਸ ਦਾ ਦਾਅਵਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ, ਉਹਨਾਂ ਦੀ ਪਛਾਣ ਕਰ ਲਈ ਗਈ ਹੈ। ਪੁਲਿਸ ਦੇ ਮੁਤਾਬਕ ਜਲੰਧਰ ਏਰੀਆ ਦੇ ਰਹਿਣ ਵਾਲੇ ਇਹ ਦੋਸ਼ੀ ਦੱਸੇ ਜਾ ਰਹੇ ਨੇ। ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਦੀ ਇਸ ਮਾਮਲੇ ਦੇ ਵਿੱਚ ਭਾਲ ਕੀਤੀ ਜਾ ਰਹੀ ਹੈ।
ਕੀ ਮਸਲਾ ਹੈ ਜੀ? ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ ਜੀ, ਰਾਤ ਇੱਕ ਸਾਨੂੰ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਸ਼ਿਵਜੋਤ 'ਚ ਕੁਛ ਵਿਅਕਤੀਆਂ ਦੀ ਲੜਾਈ ਹੋਈ ਹੈ, ਉਹਦੇ 'ਚ ਫਾਇਰਿੰਗ ਹੋਈ ਹੈ ਤੇ ਉਸ 'ਤੇ ਤੁਰੰਤ ਐਕਸ਼ਨ ਕਰਦੇ ਹੋਏ ਸਾਡੀਆਂ ਟੀਮਸ ਮੌਕੇ 'ਤੇ ਪਹੁੰਚੀਆਂ ਤੇ ਬਾਅਦ 'ਚ ਜਿਹੜਾ ਸਾਨੂੰ ਹਸਪੀਟਲ ਤੋਂ ਪਤਾ ਲੱਗਿਆ ਕਿ ਵਿਕਟਮ ਜਿਹੜਾ ਗੁਰਪ੍ਰੀਤ ਸਿੰਘ ਅਲੀਅਸ ਗੁਰੀ ਨਾਮ ਦਾ ਜਿਹੜਾ ਵਿਅਕਤੀ ਹੈ, ਪਿੱਛੇ ਬਠਿੰਡੇ ਦਾ ਰਹਿਣ ਵਾਲਾ, ਹਾਲ ਵਾਸੀ ਖਰੜ ਸੀ ਤੇ ਇਹਦੇ ਜਿਹੜੇ ਗਨ ਸ਼ਾਟ ਇੰਜਰੀਜ਼ ਲੱਗੀਆਂ ਨੇ, ਬਾਅਦ 'ਚ ਹੀ succumb to his injuries. ਤੇ ਮੌਕੇ 'ਤੇ ਅਸੀਂ ਪਹੁੰਚ ਕੇ ਸਾਰੀਆਂ ਟੀਮਸ, ਫੋਰੈਂਸਿਕ ਟੀਮਸ ਤੇ ਬਾਕੀ ਸਾਰੀਆਂ ਟੀਮਸ ਨਾਲ ਲੱਗ ਕੇ ਜਿਹੜੀ ਤਫਤੀਸ਼ ਜਾਰੀ ਹੈ। ਮੁਕੱਦਮਾ ਨੰਬਰ 32 ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿੱਤਾ ਗਿਆ ਤੇ ਬਾਕੀ ਸਾਡੇ ਕੋਲ ਵੈਰੀ ਸਟਰੋਂਗ ਵਾਈਟਲ ਕਲੂਜ਼ ਹੈਗੇ ਨੇ। ਅਸੀਂ ਜਲਦੀ ਜਿਹੜੇ ਨੇ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕਾਬੂ ਕਰ ਲਾਂਗੇ।
ਪੁਲਿਸ ਦਾ ਦਾਅਵਾ ਹੈ ਕਿ ਇਸ ਮਾਮਲੇ ਦੇ ਵਿੱਚ ਇਸਤੇਮਾਲ ਕੀਤੀ ਗਈ ਗੱਡੀ ਵੀ ਰਿਕਵਰ ਕਰ ਲਈ ਗਈ ਹੈ ਅਤੇ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ। ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਜਲਦ ਹੀ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਅਪਰਾਧੀ ਨੇ ਜਿਹੜੇ, ਉਹ ਪੁਲਿਸ ਦੇ ਸ਼ਿਕੰਜੇ 'ਚ ਹੋਣਗੇ। ਫਿਲਹਾਲ ਤਫਤੀਸ਼ ਲਗਾਤਾਰ ਜਾਰੀ ਹੈ। ਪੀੜਤ ਦੇ ਪਰਿਵਾਰ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਪੁਲਿਸ ਵੱਲੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਅਤੇ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਖਰੜ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਕਬੱਡੀ ਖਿਡਾਰੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕਬੱਡੀ ਖਿਡਾਰੀ ਜੋ ਕਿ ਜਿਮ ਦੇ ਵਿੱਚ ਟ੍ਰੇਨਰ ਵੀ ਸੀ, ਉਸ ਦੇ ਲਗਾਤਾਰ ਚਾਰ ਗੋਲੀਆਂ ਜਾਣਕਾਰੀ ਮੁਤਾਬਕ ਮਾਰੀਆਂ ਗਈਆਂ ਨੇ ਅਤੇ ਉਸ ਤੋਂ ਬਾਅਦ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਦੇ ਸਿਰ ਤੇ ਵਾਰ ਕੀਤੇ ਗਏ ਨੇ। ਨੌਜਵਾਨ ਹੈ ਜਿਹੜਾ ਉਹ ਦਮ ਤੋੜ ਗਿਆ ਹੈ, ਕਤਲ ਕਰ ਦਿੱਤਾ ਗਿਆ। ਨੌਜਵਾਨ ਦਾ ਸ਼ਰੇਆਮ ਹਮਲਾ ਕੀਤਾ ਗਿਆ ਹੈ। ਇਹ ਨੌਜਵਾਨ ਖਰੜ ਦੇ ਵਿੱਚ ਰਹਿ ਰਿਹਾ ਸੀ, ਜਿਸ ਤੇ ਹਮਲਾ ਕੀਤਾ ਗਿਆ ਤੇ ਇੱਕ ਜਿਮ ਦੇ ਵਿੱਚ ਇਹ ਟ੍ਰੇਨਰ ਸੀ, ਨੌਜਵਾਨਾਂ ਨੂੰ ਟ੍ਰੇਨਿੰਗ ਦਿੰਦਾ ਸੀ। ਹਮਲਾ ਕਰਕੇ ਚਾਰ ਗੋਲੀਆਂ ਮਾਰੀਆਂ ਗਈਆਂ ਨੇ ਤੇ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਜਾਣਕਾਰੀ ਮੁਤਾਬਕ ਹਮਲਾਵਰਾਂ ਵੱਲੋਂ 4 ਗੋਲੀਆਂ ਇਸ ਨੌਜਵਾਨ ਦੇ ਮਾਰੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਤਲਵਾਰਾਂ ਦੇ ਨਾਲ ਉਸ ਦੇ ਸਿਰ ਤੇ ਕਈ ਵਾਰ ਕੀਤੇ ਗਏ, ਜਿਸ ਤੋਂ ਬਾਅਦ ਨੌਜਵਾਨ ਨੇ ਦਮ ਤੋੜ ਦਿੱਤਾ। ਪਰਿਵਾਰਕ ਮੈਂਬਰਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇਹ ਨੌਜਵਾਨ ਮੂਲ ਰੂਪ ਦੇ ਵਿੱਚ ਬਠਿੰਡਾ ਦੇ ਰਾਮਪੁਰ ਦਾ ਰਹਿਣ ਵਾਲਾ ਸੀ ਅਤੇ ਕਬੱਡੀ ਖਿਡਾਰੀ ਸੀ। ਗੁਰਪ੍ਰੀਤ ਸਿੰਘ ਦੇ ਨਾਮ ਤੋਂ ਇਸ ਦੀ ਪਛਾਣ ਹੋਈ ਹੈ। ਅੱਜ ਕੱਲ੍ਹ ਇਹ ਨੌਜਵਾਨ ਖਰੜ ਦੇ ਵਿੱਚ ਰਹਿ ਰਿਹਾ ਸੀ, ਜਿੱਥੇ ਇੱਕ ਜਿਮ ਦੇ ਵਿੱਚ ਟ੍ਰੇਨਰ ਦੇ ਤੌਰ ਤੇ ਕੰਮ ਕਰ ਰਿਹਾ ਸੀ। ਬੀਤੇ ਦਿਨ ਇਸ ਨੌਜਵਾਨ ਤੇ ਸ਼ਾਮ ਦੇ ਸਮੇਂ ਹਮਲਾ ਕੀਤਾ ਗਿਆ ਅਤੇ 4 ਗੋਲੀਆਂ ਇਸ ਦੇ ਮਾਰੀਆਂ ਗਈਆਂ ਨੇ। ਇਹ ਨੌਜਵਾਨ ਆਪਣੇ ਘਰੋਂ ਦੁਕਾਨ ਦੇ ਲਈ, ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਦੁਕਾਨ ਤੋਂ ਕੁਝ ਲੈਣ ਦੇ ਲਈ ਨਿਕਲਿਆ, ਉਸੇ ਵਕਤ ਫਾਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ 3 ਤੋਂ 4 ਹਮਲਾਵਰਾਂ ਵੱਲੋਂ ਲਗਾਤਾਰ ਇਸ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ। 4 ਗੋਲੀਆਂ ਇਸ ਨੌਜਵਾਨ ਦੇ ਲੱਗੀਆਂ। ਉਸ ਤੋਂ ਬਾਅਦ ਵੀ 4 ਗੋਲੀਆਂ ਮਾਰਨ ਤੋਂ ਬਾਅਦ ਵੀ ਹਮਲਾਵਰਾਂ ਨੇ ਤਲਵਾਰ ਦੇ ਵਾਰ ਇਸ ਦੇ ਸਿਰ ਤੇ ਕੀਤੇ, ਜਿਸ ਤੋਂ ਬਾਅਦ ਨੌਜਵਾਨ ਨੇ ਦਮ ਤੋੜ ਦਿੱਤਾ। ਫਿਲਹਾਲ ਨੌਜਵਾਨ ਦਾ ਪਰਿਵਾਰ ਮੌਕੇ ਤੇ ਪਹੁੰਚ ਗਿਆ ਹੈ। ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਬੱਚੇ ਨਾਲ ਜੀ ਬਸ ਜਾਂ ਤਾਂ ਉਹ ਜਾਣਦਾ ਨਾ ਜਾਂ ਉਹਦਾ ਪਰਮਾਤਮਾ ਜਾਣਦਾ। ਠੀਕ ਹੈ ਨਹੀਂ, ਸਾਨੂੰ ਤਾਂ 12 12:30 ਵਜੇ ਪਤਾ ਲੱਗਿਆ। ਪਿੰਡ ਰਾਮਪੁਰੇ ਰਹਿੰਦੇ ਜੀ ਅਸੀਂ, ਇਹ ਇੱਥੇ ਰਹਿੰਦੇ ਚੰਡੀਗੜ੍ਹ 7-8 ਸਾਲ ਤੋਂ। ਪਰ ਅੱਜ ਕੱਲ ਦਾ ਕੇਸ ਹੋਇਆ 10-11 ਵਜੇ ਦਾ, ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ। ਵੀ ਉਹ ਕਹੇ ਜੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ੍ਹ ਗਏ ਜਾਂ ਧਰਤੀ ਨੇ ਥੱਲੇ ਵਿਆੜ ਦਿੱਤਾ ਉਹਨਾਂ ਨੂੰ, ਜਾਂ ਕਿਸੇ ਪਾਸੇ ਉਹ ਭੱਜ ਗਏ। ਗੱਡੀ ਦੀ ਆ ਗਈ, ਸਾਰੀਆਂ CCTV ਕੈਮਰਿਆਂ 'ਚ ਆ ਗਿਆ, ਅਜੇ ਤੱਕ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ, ਕੁਛ ਨਾ ਕੁਛ ਤੁਸੀਂ ਕਰੋ। ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਨਹੀਂ ਉੱਥੋਂ ਨਿਕਲਿਆ, ਫਿਰ ਤੁਸੀਂ ਕਾਹਦੇ ਵਾਸਤੇ ਕੁਰਸੀਆਂ ਮੱਲੀਆਂ ਨੇ? ਸਰਕਾਰ ਨੂੰ ਬੇਨਤੀ ਕਰਦਾ, ਪੁਲਿਸ ਮਹਿਕਮੇ ਨੂੰ ਬੇਨਤੀ ਕਰਦਾ, ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵੀ ਸਾਂਭ ਲਓ ਜਵਾਨੀ ਨੂੰ, ਐ ਨਾ ਖਤਮ ਕਰੋ, ਐ ਥੋੜੇ ਚਿਰ ਚ ਖਤਮ ਹੋ ਜੂ। ਯਾਰ ਨੇ ਯਾਰ ਮਾਰਤਾ। ਰੰਜਿਸ਼ ਹੁਣ ਦੇਖੋ ਜੀ, ਨਿੱਕੀਆਂ ਨਿੱਕੀਆਂ ਰੰਜਿਸ਼ਾਂ ਤਾਂ ਆਪਣੀਆਂ ਹਰਕਦੀਆਂ ਨੇ, ਪਰ ਲਲਕਾਰ ਕੇ ਬੰਦੇ ਨੂੰ ਇਹੋ ਜਿਹਾ ਕੰਮ ਕਰਨਾ, ਲਲਕਾਰੋ ਪਹਿਲਾਂ। ਇਹ ਥੋੜ੍ਹਾ ਹੀ ਹੈ ਵੀ ਪਹਿਲਾਂ ਉਹਨੂੰ ਸੱਦ ਲਿਆ, ਸੱਦ ਕੇ ਤੁਸੀਂ ਉਹਦਾ ਆਹ ਹਾਲ ਕਰਤਾ, ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ। ਮੈਂ ਇਹ ਕਹਿਣਾ ਵੀ ਤੁਹਾਨੂੰ ਮਿਲ ਕੀ ਗਿਆ, ਮੈਨੂੰ ਐ ਤਾਂ ਦੱਸ ਦਿਓ ਇੱਕ ਵਾਰੀ। ਮੌਤ ਕਰਤੀ ਤੁਸੀਂ, ਬੇਰਹਿਮੀ ਨਾ ਕਰੀਏ, ਕੋਈ ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ।
ਕਹਿੰਦੇ ਗੋਲੀਆਂ ਦੇ ਬਾਅਦ ਕਿਰਪਾਨਾਂ।
ਗੋਲੀਆਂ ਤੋਂ ਬਾਅਦ ਜੀ ਜਦੋਂ ਮਤਲਬ ਬੰਦੇ ਦੇ 4 ਗੋਲੀਆਂ ਵੱਜੀਆਂ, ਉਸ ਤੋਂ ਬਾਅਦ ਕਿਰਪਾਨਾਂ ਨਾਲ ਸਿਰ ਉਹਦਾ ਇੰਨਾ ਵੱਢਿਆ ਵੀ ਜਿਵੇਂ ਇੱਕ ਕਸਾਈ ਬੱਕਰੇ ਨੂੰ ਵੱਢਦਾ ਹੁੰਦਾ। ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ, ਮਹਿਕਮੇ ਨੂੰ ਕਿ ਇਨਸਾਫ ਦੇ ਦਿਓ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਮੈਨੂੰ ਦੇ ਦਿਓ। ਜੇ ਹੁੰਦਾ ਤਾਂ ਨਹੀਂ, ਫਿਰ ਅਸੀਂ ਸਬਰ ਤਾਂ ਸਬਰ ਹੀ ਹੈ ਨਾ। ਪਛਾਣ ਨਾਲ ਹੀ ਤੁਰੇ ਫਿਰਦੇ ਆ ਜੀ, ਹਾਂਜੀ, ਨਾਲ ਹੀ ਤੁਰੇ ਫਿਰਦੇ ਆ।
ਹਾਲਾਂਕਿ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਪੜਤਾਲ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਲਗਾਤਾਰ ਪੁਲਿਸ ਵੱਲੋਂ ਇਲਾਕੇ ਦੇ CCTV ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕਈ ਵੱਡੇ ਦਾਅਵੇ ਵੀ ਹੁਣ ਤੱਕ ਕੀਤੇ ਗਏ ਨੇ। ਪੁਲਿਸ ਦਾ ਦਾਅਵਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ, ਉਹਨਾਂ ਦੀ ਪਛਾਣ ਕਰ ਲਈ ਗਈ ਹੈ। ਪੁਲਿਸ ਦੇ ਮੁਤਾਬਕ ਜਲੰਧਰ ਏਰੀਆ ਦੇ ਰਹਿਣ ਵਾਲੇ ਇਹ ਦੋਸ਼ੀ ਦੱਸੇ ਜਾ ਰਹੇ ਨੇ। ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਦੀ ਇਸ ਮਾਮਲੇ ਦੇ ਵਿੱਚ ਭਾਲ ਕੀਤੀ ਜਾ ਰਹੀ ਹੈ।
ਕੀ ਮਸਲਾ ਹੈ ਜੀ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ ਜੀ, ਰਾਤ ਇੱਕ ਸਾਨੂੰ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਸ਼ਿਵਜੋਤ 'ਚ ਕੁਛ ਵਿਅਕਤੀਆਂ ਦੀ ਲੜਾਈ ਹੋਈ ਹੈ, ਉਹਦੇ 'ਚ ਫਾਇਰਿੰਗ ਹੋਈ ਹੈ ਤੇ ਉਸ 'ਤੇ ਤੁਰੰਤ ਐਕਸ਼ਨ ਕਰਦੇ ਹੋਏ ਸਾਡੀਆਂ ਟੀਮਸ ਮੌਕੇ 'ਤੇ ਪਹੁੰਚੀਆਂ ਤੇ ਬਾਅਦ 'ਚ ਜਿਹੜਾ ਸਾਨੂੰ ਹਸਪੀਟਲ ਤੋਂ ਪਤਾ ਲੱਗਿਆ ਕਿ ਵਿਕਟਮ ਜਿਹੜਾ ਗੁਰਪ੍ਰੀਤ ਸਿੰਘ ਅਲੀਸ ਗੁਰੀ ਨਾਮ ਦਾ ਜਿਹੜਾ ਵਿਅਕਤੀ ਹੈ, ਪਿੱਛੇ ਬਠਿੰਡੇ ਦਾ ਰਹਿਣ ਵਾਲਾ, ਆਲ ਵਾਸੀ ਖਰੜ ਸੀ ਤੇ ਇਹਦੇ ਜਿਹੜੇ ਗਨ ਸ਼ਾਟ ਇੰਜਰੀਜ਼ ਲੱਗੀਆਂ ਨੇ, ਬਾਅਦ 'ਚ ਹੀ succumb to his injuries. ਤੇ ਮੌਕੇ 'ਤੇ ਅਸੀਂ ਪਹੁੰਚ ਕੇ ਸਾਰੀਆਂ ਟੀਮਸ, ਫੋਰੈਂਸਿਕ ਟੀਮਸ ਤੇ ਬਾਕੀ ਸਾਰੀਆਂ ਟੀਮਸ ਨਾਲ ਲੱਗ ਕੇ ਜਿਹੜੀ ਤਫਤੀਸ਼ ਜਾਰੀ ਹੈ। ਮੁਕੱਦਮਾ ਨੰਬਰ 32 ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿੱਤਾ ਗਿਆ ਤੇ ਬਾਕੀ ਸਾਡੇ ਕੋਲ ਵੈਰੀ ਸਟਰੋਂਗ ਵਾਈਟਲ ਕਲੂਜ਼ ਹੈਗੇ ਨੇ। ਅਸੀਂ ਜਲਦੀ ਜਿਹੜੇ ਨੇ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕਾਬੂ ਕਰ ਲਾਂਗੇ।
ਪੁਲਿਸ ਦਾ ਦਾਅਵਾ ਹੈ ਕਿ ਇਸ ਮਾਮਲੇ ਦੇ ਵਿੱਚ ਇਸਤੇਮਾਲ ਕੀਤੀ ਗਈ ਗੱਡੀ ਵੀ ਰਿਕਵਰ ਕਰ ਲਈ ਗਈ ਹੈ ਅਤੇ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ। ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਜਲਦ ਹੀ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਅਪਰਾਧੀ ਨੇ ਜਿਹੜੇ, ਉਹ ਪੁਲਿਸ ਦੇ ਸ਼ਿਕੰਜੇ 'ਚ ਹੋਣਗੇ। ਫਿਲਹਾਲ ਤਫਤੀਸ਼ ਲਗਾਤਾਰ ਜਾਰੀ ਹੈ। ਪੀੜਤ ਦੇ ਪਰਿਵਾਰ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਪੁਲਿਸ ਵੱਲੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਅਤੇ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਖਰੜ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਕਬੱਡੀ ਖਿਡਾਰੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕਬੱਡੀ ਖਿਡਾਰੀ ਜੋ ਕਿ ਜਿਮ ਦੇ ਵਿੱਚ ਟ੍ਰੇਨਰ ਵੀ ਸੀ, ਉਸ ਦੇ ਲਗਾਤਾਰ 4 ਗੋਲੀਆਂ ਜਾਣਕਾਰੀ ਮੁਤਾਬਕ ਮਾਰੀਆਂ ਗਈਆਂ ਨੇ ਅਤੇ ਉਸ ਤੋਂ ਬਾਅਦ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਦੇ ਸਿਰ ਤੇ ਵਾਰ ਕੀਤੇ ਗਏ ਨੇ। ਨੌਜਵਾਨ ਹੈ ਜਿਹੜਾ ਉਹ ਦਮ ਤੋੜ ਗਿਆ ਹੈ, ਕਤਲ ਕਰ ਦਿੱਤਾ ਗਿਆ। ਨੌਜਵਾਨ ਦਾ ਸ਼ਰੇਆਮ ਹਮਲਾ ਕੀਤਾ ਗਿਆ ਹੈ। ਇਹ ਨੌਜਵਾਨ ਖਰੜ ਦੇ ਵਿੱਚ ਰਹਿ ਰਿਹਾ ਸੀ, ਜਿਸ ਤੇ ਹਮਲਾ ਕੀਤਾ ਗਿਆ ਤੇ ਇੱਕ ਜਿਮ ਦੇ ਵਿੱਚ ਇਹ ਟ੍ਰੇਨਰ ਸੀ, ਨੌਜਵਾਨਾਂ ਨੂੰ ਟ੍ਰੇਨਿੰਗ ਦਿੰਦਾ ਸੀ। ਹਮਲਾ ਕਰਕੇ 4 ਗੋਲੀਆਂ ਮਾਰੀਆਂ ਗਈਆਂ ਨੇ ਤੇ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਹਮਲਾਵਰਾਂ ਵੱਲੋਂ 4 ਗੋਲੀਆਂ ਇਸ ਨੌਜਵਾਨ ਦੇ ਮਾਰੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਤਲਵਾਰਾਂ ਦੇ ਨਾਲ ਉਸ ਦੇ ਸਿਰ ਤੇ ਕਈ ਵਾਰ ਕੀਤੇ ਗਏ, ਜਿਸ ਤੋਂ ਬਾਅਦ ਨੌਜਵਾਨ ਨੇ ਦਮ ਤੋੜ ਦਿੱਤਾ। ਪਰਿਵਾਰਕ ਮੈਂਬਰਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇਹ ਨੌਜਵਾਨ ਮੂਲ ਰੂਪ ਦੇ ਵਿੱਚ ਬਠਿੰਡਾ ਦੇ ਰਾਮਪੁਰ ਦਾ ਰਹਿਣ ਵਾਲਾ ਸੀ ਅਤੇ ਕਬੱਡੀ ਖਿਡਾਰੀ ਸੀ। ਗੁਰਪ੍ਰੀਤ ਸਿੰਘ ਦੇ ਨਾਮ ਤੋਂ ਇਸ ਦੀ ਪਛਾਣ ਹੋਈ ਹੈ। ਅੱਜ ਕੱਲ੍ਹ ਇਹ ਨੌਜਵਾਨ ਖਰੜ ਦੇ ਵਿੱਚ ਰਹਿ ਰਿਹਾ ਸੀ, ਜਿੱਥੇ ਇੱਕ ਜਿਮ ਦੇ ਵਿੱਚ ਟ੍ਰੇਨਰ ਦੇ ਤੌਰ ਤੇ ਕੰਮ ਕਰ ਰਿਹਾ ਸੀ। ਬੀਤੇ ਦਿਨ ਇਸ ਨੌਜਵਾਨ ਤੇ ਸ਼ਾਮ ਦੇ ਸਮੇਂ ਹਮਲਾ ਕੀਤਾ ਗਿਆ ਅਤੇ ਚਾਰ ਗੋਲੀਆਂ ਇਸ ਦੇ ਮਾਰੀਆਂ ਗਈਆਂ ਨੇ। ਇਹ ਨੌਜਵਾਨ ਆਪਣੇ ਘਰੋਂ ਦੁਕਾਨ ਦੇ ਲਈ, ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਦੁਕਾਨ ਤੋਂ ਕੁਝ ਲੈਣ ਦੇ ਲਈ ਨਿਕਲਿਆ, ਉਸੇ ਵਕਤ ਫਾਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਤਿੰਨ ਤੋਂ ਚਾਰ ਹਮਲਾਵਰਾਂ ਵੱਲੋਂ ਲਗਾਤਾਰ ਇਸ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ। ਚਾਰ ਗੋਲੀਆਂ ਇਸ ਨੌਜਵਾਨ ਦੇ ਲੱਗੀਆਂ। ਉਸ ਤੋਂ ਬਾਅਦ ਵੀ, ਚਾਰ ਗੋਲੀਆਂ ਮਾਰਨ ਤੋਂ ਬਾਅਦ ਵੀ ਹਮਲਾਵਰਾਂ ਨੇ ਤਲਵਾਰ ਦੇ ਵਾਰ ਇਸ ਦੇ ਸਿਰ ਤੇ ਕੀਤੇ, ਜਿਸ ਤੋਂ ਬਾਅਦ ਨੌਜਵਾਨ ਨੇ ਦਮ ਤੋੜ ਦਿੱਤਾ। ਫਿਲਹਾਲ ਨੌਜਵਾਨ ਦਾ ਪਰਿਵਾਰ ਮੌਕੇ ਤੇ ਪਹੁੰਚ ਗਿਆ ਹੈ। ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਬੱਚੇ ਨਾਲ ਜੀ ਬਸ ਜਾਂ ਤਾਂ ਉਹ ਜਾਣਦਾ ਨਾ ਜਾਂ ਉਹਦਾ ਪਰਮਾਤਮਾ ਜਾਣਦਾ ਹੈ। ਠੀਕ ਹੈ। ਨਹੀਂ, ਸਾਨੂੰ ਤਾਂ 12 12:30 ਵਜੇ ਪਤਾ ਲੱਗਿਆ। ਪਿੰਡ ਰਾਮਪੁਰੇ ਰਹਿੰਦੇ ਜੀ ਅਸੀਂ, ਇਹ ਇੱਥੇ ਰਹਿੰਦੇ ਚੰਡੀਗੜ੍ਹ 7-8 ਸਾਲ ਤੋਂ। ਪਰ ਅੱਜ ਕੱਲ ਦਾ ਕੇਸ ਹੋਇਆ 10-11 ਵਜੇ ਦਾ, ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ। ਵੀ ਉਹ ਕਹੇ ਜੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ੍ਹ ਗਏ ਜਾਂ ਧਰਤੀ ਨੇ ਥੱਲੇ ਵਿਆੜ ਦਿੱਤਾ ਉਹਨਾਂ ਨੂੰ, ਜਾਂ ਕਿਸੇ ਪਾਸੇ ਉਹ ਭੱਜ ਗਏ। ਗੱਡੀ ਦੀ ਆ ਗਈ, ਸਾਰੀਆਂ ਸੀਸੀਟੀਵੀ ਕੈਮਰਿਆਂ 'ਚ ਆ ਗਿਆ, ਅਜੇ ਤੱਕ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ, ਕੁਛ ਨਾ ਕੁਛ ਤੁਸੀਂ ਕਰੋ। ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਨਹੀਂ ਉੱਥੋਂ ਨਿਕਲਿਆ, ਫਿਰ ਤੁਸੀਂ ਕਾਹਦੇ ਵਾਸਤੇ ਕੁਰਸੀਆਂ ਮੱਲੀਆਂ ਨੇ? ਸਰਕਾਰ ਨੂੰ ਬੇਨਤੀ ਕਰਦਾ, ਪੁਲਿਸ ਮਹਿਕਮੇ ਨੂੰ ਬੇਨਤੀ ਕਰਦਾ, ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵੀ ਸਾਂਭ ਲਓ ਜਵਾਨੀ ਨੂੰ, ਐ ਨਾ ਖਤਮ ਕਰੋ, ਐ ਥੋੜੇ ਚਿਰ ਚ ਖਤਮ ਹੋ ਜੂ। ਯਾਰ ਨੇ ਯਾਰ ਮਾਰਤਾ। ਰੰਜਿਸ਼ ਹੁਣ ਦੇਖੋ ਜੀ, ਨਿੱਕੀਆਂ ਨਿੱਕੀਆਂ ਰੰਜਿਸ਼ਾਂ ਤਾਂ ਆਪਣੀਆਂ ਹਰ ਇੱਕ ਦੀਆਂ ਨੇ, ਪਰ ਲਲਕਾਰ ਕੇ ਬੰਦੇ ਨੂੰ ਇਹੋ ਜਿਹਾ ਕੰਮ ਕਰਨਾ, ਲਲਕਾਰੋ ਪਹਿਲਾਂ। ਇਹ ਥੋੜ੍ਹਾ ਹੀ ਹੈ ਵੀ ਪਹਿਲਾਂ ਉਹਨੂੰ ਸੱਦ ਲਿਆ, ਸੱਦ ਕੇ ਤੁਸੀਂ ਉਹਦਾ ਆਹ ਹਾਲ ਕਰਤਾ, ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ। ਮੈਂ ਇਹ ਕਹਿਣਾ ਵੀ ਤੁਹਾਨੂੰ ਮਿਲ ਕੀ ਗਿਆ, ਮੈਨੂੰ ਐ ਤਾਂ ਦੱਸ ਦਿਓ ਇੱਕ ਵਾਰੀ। ਮੌਤ ਕਰਤੀ ਤੁਸੀਂ, ਬੇਰਹਿਮੀ ਨਾ ਕਰੀਏ ਕੋਈ, ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ।
ਕਹਿੰਦੇ ਗੋਲੀਆਂ ਤੇ ਬਾਅਦ ਕਿਰਪਾਨਾਂ ਵੀ।
ਗੋਲੀਆਂ ਤੋਂ ਬਾਅਦ ਜੀ, ਜਦੋਂ ਮਤਲਬ ਬੰਦੇ ਦੇ ਚਾਰ ਗੋਲੀਆਂ ਵੱਜੀਆਂ, ਉਸ ਤੋਂ ਬਾਅਦ ਕਿਰਪਾਨਾਂ ਨਾਲ ਸਿਰ ਉਹਦਾ ਇੰਨਾ ਵੱਢਿਆ ਵੀ ਜਿਵੇਂ ਇੱਕ ਕਸਾਈ ਬੱਕਰੇ ਨੂੰ ਵੱਢਦਾ ਹੁੰਦਾ। ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ, ਮਹਿਕਮੇ ਨੂੰ ਕਿ ਇਨਸਾਫ ਦੇ ਦਿਓ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਮੈਨੂੰ ਦੇ ਦਿਓ। ਜੇ ਹੁੰਦਾ ਤਾਂ ਨਹੀਂ, ਫਿਰ ਅਸੀਂ ਸਬਰ ਤਾਂ ਸਬਰ ਹੀ ਹੈ ਨਾ। ਪਛਾਣ ਨਾਲ ਹੀ ਤੁਰੇ ਫਿਰਦੇ ਆ ਜੀ, ਹਾਂਜੀ, ਨਾਲ ਹੀ ਤੁਰੇ ਫਿਰਦੇ ਆ।
ਹਾਲਾਂਕਿ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਪੜਤਾਲ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਲਗਾਤਾਰ ਪੁਲਿਸ ਵੱਲੋਂ ਇਲਾਕੇ ਦੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕਈ ਵੱਡੇ ਦਾਅਵੇ ਵੀ ਹੁਣ ਤੱਕ ਕੀਤੇ ਗਏ ਨੇ। ਪੁਲਿਸ ਦਾ ਦਾਅਵਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਦੀ ਪਛਾਣ ਕਰ ਲਈ ਗਈ ਹੈ। ਪੁਲਿਸ ਦੇ ਮੁਤਾਬਕ ਜਲੰਧਰ ਏਰੀਆ ਦੇ ਰਹਿਣ ਵਾਲੇ ਇਹ ਦੋਸ਼ੀ ਦੱਸੇ ਜਾ ਰਹੇ ਨੇ। ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਦੀ ਇਸ ਮਾਮਲੇ ਦੇ ਵਿੱਚ ਭਾਲ ਕੀਤੀ ਜਾ ਰਹੀ ਹੈ।
ਕੀ ਮਸਲਾ ਹੈ ਜੀ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ ਜੀ, ਰਾਤ ਇੱਕ ਸਾਨੂੰ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਸ਼ਿਵਜੋਤ 'ਚ ਕੁਝ ਵਿਅਕਤੀਆਂ ਦੀ ਲੜਾਈ ਹੋਈ ਹੈ, ਉਹਦੇ 'ਚ ਫਾਇਰਿੰਗ ਹੋਈ ਹੈ ਤੇ ਉਸ 'ਤੇ ਤੁਰੰਤ ਐਕਸ਼ਨ ਕਰਦੇ ਹੋਏ ਸਾਡੀਆਂ ਟੀਮਸ ਮੌਕੇ 'ਤੇ ਪਹੁੰਚੀਆਂ ਤੇ ਬਾਅਦ 'ਚ ਜਿਹੜਾ ਸਾਨੂੰ ਹਸਪੀਟਲ ਤੋਂ ਪਤਾ ਲੱਗਿਆ ਕਿ ਵਿਕਟਮ ਜਿਹੜਾ ਗੁਰਪ੍ਰੀਤ ਸਿੰਘ ਅਲੀਅਸ ਗੁਰੀ ਨਾਮ ਦਾ ਜਿਹੜਾ ਵਿਅਕਤੀ ਹੈ, ਪਿੱਛੇ ਬਠਿੰਡੇ ਦਾ ਰਹਿਣ ਵਾਲਾ, ਆਲ ਵਾਸੀ ਖਰੜ ਸੀ ਤੇ ਇਹਦੇ ਜਿਹੜੇ ਗਨ ਸ਼ਾਟ ਇੰਜਰੀਜ਼ ਲੱਗੀਆਂ ਨੇ, ਬਾਅਦ 'ਚ ਹੀ succumb to his injuries ਤੇ ਮੌਕੇ 'ਤੇ ਅਸੀਂ ਪਹੁੰਚ ਕੇ ਸਾਰੀਆਂ ਟੀਮਸ, ਫੋਰੈਂਸਿਕ ਟੀਮਸ ਤੇ ਬਾਕੀ ਸਾਰੀਆਂ ਟੀਮਸ ਨਾਲ ਲੱਗ ਕੇ ਜਿਹੜੀ ਤਫਤੀਸ਼ ਜਾਰੀ ਹੈ। ਮੁਕੱਦਮਾ ਨੰਬਰ 32 ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿੱਤਾ ਗਿਆ ਤੇ ਬਾਕੀ ਸਾਡੇ ਕੋਲ ਵੈਰੀ ਸਟਰੋਂਗ ਵਾਈਟਲ ਕਲੂਜ਼ ਹੈਗੇ ਨੇ। ਅਸੀਂ ਜਲਦੀ ਜਿਹੜੇ ਨੇ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕਾਬੂ ਕਰ ਲਾਂਗੇ।
ਪੁਲਿਸ ਦਾ ਦਾਅਵਾ ਹੈ ਕਿ ਇਸ ਮਾਮਲੇ ਦੇ ਵਿੱਚ ਇਸਤੇਮਾਲ ਕੀਤੀ ਗਈ ਗੱਡੀ ਵੀ ਰਿਕਵਰ ਕਰ ਲਈ ਗਈ ਹੈ ਅਤੇ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ। ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਜਲਦ ਹੀ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਅਪਰਾਧੀ ਨੇ ਜਿਹੜੇ ਉਹ ਪੁਲਿਸ ਦੇ ਸ਼ਿਕੰਜੇ 'ਚ ਹੋਣਗੇ। ਫਿਲਹਾਲ ਤਫਤੀਸ਼ ਲਗਾਤਾਰ ਜਾਰੀ ਹੈ। ਪੀੜਤ ਦੇ ਪਰਿਵਾਰ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਪੁਲਿਸ ਵੱਲੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਅਤੇ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਖਰੜ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਕਬੱਡੀ ਖਿਡਾਰੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕਬੱਡੀ ਖਿਡਾਰੀ ਜੋ ਕਿ ਜਿਮ ਦੇ ਵਿੱਚ ਟ੍ਰੇਨਰ ਵੀ ਸੀ, ਉਸ ਦੇ ਲਗਾਤਾਰ 4 ਗੋਲੀਆਂ ਜਾਣਕਾਰੀ ਮੁਤਾਬਕ ਮਾਰੀਆਂ ਗਈਆਂ ਨੇ ਅਤੇ ਉਸ ਤੋਂ ਬਾਅਦ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਦੇ ਸਿਰ ਤੇ ਵਾਰ ਕੀਤੇ ਗਏ ਨੇ। ਨੌਜਵਾਨ ਹੈ ਜਿਹੜਾ ਉਹ ਦਮ ਤੋੜ ਗਿਆ ਹੈ, ਕਤਲ ਕਰ ਦਿੱਤਾ ਗਿਆ। ਨੌਜਵਾਨ ਦਾ ਸ਼ਰੇਆਮ ਹਮਲਾ ਕੀਤਾ ਗਿਆ ਹੈ। ਇਹ ਨੌਜਵਾਨ ਖਰੜ ਦੇ ਵਿੱਚ ਰਹਿ ਰਿਹਾ ਸੀ, ਜਿਸ ਤੇ ਹਮਲਾ ਕੀਤਾ ਗਿਆ ਤੇ ਇੱਕ ਜਿਮ ਦੇ ਵਿੱਚ ਇਹ ਟ੍ਰੇਨਰ ਸੀ, ਨੌਜਵਾਨਾਂ ਨੂੰ ਟ੍ਰੇਨਿੰਗ ਦਿੰਦਾ ਸੀ। ਹਮਲਾ ਕਰਕੇ 4 ਗੋਲੀਆਂ ਮਾਰੀਆਂ ਗਈਆਂ ਨੇ ਤੇ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਹਮਲਾਵਰਾਂ ਵੱਲੋਂ 4 ਗੋਲੀਆਂ ਇਸ ਨੌਜਵਾਨ ਦੇ ਮਾਰੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਤਲਵਾਰਾਂ ਦੇ ਨਾਲ ਉਸ ਦੇ ਸਿਰ ਤੇ ਕਈ ਵਾਰ ਕੀਤੇ ਗਏ, ਜਿਸ ਤੋਂ ਬਾਅਦ ਨੌਜਵਾਨ ਨੇ ਦਮ ਤੋੜ ਦਿੱਤਾ। ਪਰਿਵਾਰਕ ਮੈਂਬਰਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇਹ ਨੌਜਵਾਨ ਮੂਲ ਰੂਪ ਦੇ ਵਿੱਚ ਬਠਿੰਡਾ ਦੇ ਰਾਮਪੁਰ ਦਾ ਰਹਿਣ ਵਾਲਾ ਸੀ ਅਤੇ ਕਬੱਡੀ ਖਿਡਾਰੀ ਸੀ। ਗੁਰਪ੍ਰੀਤ ਸਿੰਘ ਦੇ ਨਾਮ ਤੋਂ ਇਸ ਦੀ ਪਛਾਣ ਹੋਈ ਹੈ। ਅੱਜ ਕੱਲ੍ਹ ਇਹ ਨੌਜਵਾਨ ਖਰੜ ਦੇ ਵਿੱਚ ਰਹਿ ਰਿਹਾ ਸੀ, ਜਿੱਥੇ ਇੱਕ ਜਿਮ ਦੇ ਵਿੱਚ ਟ੍ਰੇਨਰ ਦੇ ਤੌਰ ਤੇ ਕੰਮ ਕਰ ਰਿਹਾ ਸੀ। ਬੀਤੇ ਦਿਨ ਇਸ ਨੌਜਵਾਨ ਤੇ ਸ਼ਾਮ ਦੇ ਸਮੇਂ ਹਮਲਾ ਕੀਤਾ ਗਿਆ ਅਤੇ 4 ਗੋਲੀਆਂ ਇਸ ਦੇ ਮਾਰੀਆਂ ਗਈਆਂ ਨੇ। ਇਹ ਨੌਜਵਾਨ ਆਪਣੇ ਘਰੋਂ ਦੁਕਾਨ ਦੇ ਲਈ, ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਦੁਕਾਨ ਤੋਂ ਕੁਝ ਲੈਣ ਦੇ ਲਈ ਨਿਕਲਿਆ, ਉਸੇ ਵਕਤ ਫਾਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ 3 ਤੋਂ 4 ਹਮਲਾਵਰਾਂ ਵੱਲੋਂ ਲਗਾਤਾਰ ਇਸ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ। 4 ਗੋਲੀਆਂ ਇਸ ਨੌਜਵਾਨ ਦੇ ਲੱਗੀਆਂ। ਉਸ ਤੋਂ ਬਾਅਦ ਵੀ 4 ਗੋਲੀਆਂ ਮਾਰਨ ਤੋਂ ਬਾਅਦ ਵੀ ਹਮਲਾਵਰਾਂ ਨੇ ਤਲਵਾਰ ਦੇ ਵਾਰ ਇਸ ਦੇ ਸਿਰ ਤੇ ਕੀਤੇ, ਜਿਸ ਤੋਂ ਬਾਅਦ ਨੌਜਵਾਨ ਨੇ ਦਮ ਤੋੜ ਦਿੱਤਾ। ਫਿਲਹਾਲ ਨੌਜਵਾਨ ਦਾ ਪਰਿਵਾਰ ਮੌਕੇ ਤੇ ਪਹੁੰਚ ਗਿਆ ਹੈ। ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਬੱਚੇ ਨਾਲ ਜੀ ਬਸ ਜਾਂ ਤਾਂ ਉਹ ਜਾਣਦਾ ਨਾ ਜਾਂ ਉਹਦਾ ਪਰਮਾਤਮਾ ਜਾਣਦਾ ਹੈ। ਠੀਕ ਹੈ ਨਹੀਂ, ਸਾਨੂੰ ਤਾਂ 12 12:30 ਵਜੇ ਪਤਾ ਲੱਗਿਆ। ਪਿੰਡ ਰਾਮਪੁਰੇ ਰਹਿੰਦੇ ਜੀ ਅਸੀਂ, ਇਹ ਇੱਥੇ ਰਹਿੰਦੇ ਚੰਡੀਗੜ੍ਹ 7-8 ਸਾਲ ਤੋਂ। ਪਰ ਅੱਜ ਕੱਲ ਦਾ ਕੇਸ ਹੋਇਆ 10-11 ਵਜੇ ਦਾ, ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ। ਵੀ ਉਹ ਕਹੇ ਜੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ੍ਹ ਗਏ ਜਾਂ ਧਰਤੀ ਨੇ ਥੱਲੇ ਵਿਆੜ ਦਿੱਤਾ ਉਹਨਾਂ ਨੂੰ, ਜਾਂ ਕਿਸੇ ਪਾਸੇ ਉਹ ਭੱਜ ਗਏ। ਗੱਡੀ ਦੀ ਆ ਗਈ, ਸਾਰੀਆਂ ਸੀਸੀਟੀਵੀ ਕੈਮਰਿਆਂ 'ਚ ਆ ਗਿਆ, ਅਜੇ ਤੱਕ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ, ਕੁਛ ਨਾ ਕੁਛ ਤੁਸੀਂ ਕਰੋ। ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਨਹੀਂ ਉੱਥੋਂ ਨਿਕਲਿਆ, ਫਿਰ ਤੁਸੀਂ ਕਾਹਦੇ ਵਾਸਤੇ ਕੁਰਸੀਆਂ ਮੱਲੀਆਂ ਨੇ? ਸਰਕਾਰ ਨੂੰ ਬੇਨਤੀ ਕਰਦਾ, ਪੁਲਿਸ ਮਹਿਕਮੇ ਨੂੰ ਬੇਨਤੀ ਕਰਦਾ, ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵੀ ਸਾਂਭ ਲਓ ਜਵਾਨੀ ਨੂੰ, ਐ ਨਾ ਖਤਮ ਕਰੋ, ਐ ਥੋੜੇ ਚਿਰ ਚ ਖਤਮ ਹੋ ਜੂ। ਯਾਰ ਨੇ ਯਾਰ ਮਾਰਤਾ। ਰੰਜਿਸ਼ ਹੁਣ ਦੇਖੋ ਜੀ, ਨਿੱਕੀਆਂ ਨਿੱਕੀਆਂ ਰੰਜਿਸ਼ਾਂ ਤਾਂ ਆਪਣੀਆਂ ਹਰਕਦੀਆਂ ਨੇ, ਪਰ ਲਲਕਾਰ ਕੇ ਬੰਦੇ ਨੂੰ ਇਹੋ ਜਿਹਾ ਕੰਮ ਕਰਨਾ, ਲਲਕਾਰੋ ਪਹਿਲਾਂ। ਇਹ ਥੋੜ੍ਹਾ ਹੀ ਹੈ ਵੀ ਪਹਿਲਾਂ ਉਹਨੂੰ ਸੱਦ ਲਿਆ, ਸੱਦ ਕੇ ਤੁਸੀਂ ਉਹਦਾ ਆਹ ਹਾਲ ਕਰਤਾ, ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ। ਮੈਂ ਇਹ ਕਹਿਣਾ ਵੀ ਤੁਹਾਨੂੰ ਮਿਲ ਕੀ ਗਿਆ, ਮੈਨੂੰ ਐ ਤਾਂ ਦੱਸ ਦਿਓ ਇੱਕ ਵਾਰੀ। ਮੌਤ ਕਰਤੀ ਤੁਸੀਂ, ਬੇਰਹਿਮੀ ਨਾ ਕਰੀ ਹੈ ਕੋਈ, ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ।
ਕਹਿੰਦੇ ਗੋਲੀਆਂ ਤੇ ਬਾਅਦ ਕਿਰਪਾਨਾਂ ਵੀ।
ਗੋਲੀਆਂ ਤੋਂ ਬਾਅਦ ਜੀ, ਜਦੋਂ ਮਤਲਬ ਬੰਦੇ ਦੇ ਚਾਰ ਗੋਲੀਆਂ ਵੱਜੀਆਂ, ਉਸ ਤੋਂ ਬਾਅਦ ਕਿਰਪਾਨਾਂ ਨਾਲ ਸਿਰ ਉਹਦਾ ਇੰਨਾ ਵੱਢਿਆ ਵੀ ਜਿਵੇਂ ਇੱਕ ਕਸਾਈ ਬੱਕਰੇ ਨੂੰ ਵੱਢਦਾ ਹੁੰਦਾ। ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ, ਮਹਿਕਮੇ ਨੂੰ ਕਿ ਇਨਸਾਫ ਦੇ ਦਿਓ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਮੈਨੂੰ ਦੇ ਦਿਓ। ਜੇ ਹੁੰਦਾ ਤਾਂ ਨਹੀਂ, ਫਿਰ ਅਸੀਂ ਸਬਰ ਤਾਂ ਸਬਰ ਹੀ ਹੈ ਨਾ। ਪਛਾਣ ਨਾਲ ਹੀ ਤੁਰੇ ਫਿਰਦੇ ਆ ਜੀ, ਹਾਂਜੀ, ਨਾਲ ਹੀ ਤੁਰੇ ਫਿਰਦੇ ਆ।
ਹਾਲਾਂਕਿ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਪੜਤਾਲ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਲਗਾਤਾਰ ਪੁਲਿਸ ਵੱਲੋਂ ਇਲਾਕੇ ਦੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕਈ ਵੱਡੇ ਦਾਅਵੇ ਵੀ ਹੁਣ ਤੱਕ ਕੀਤੇ ਗਏ ਨੇ। ਪੁਲਿਸ ਦਾ ਦਾਅਵਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਦੀ ਪਛਾਣ ਕਰ ਲਈ ਗਈ ਹੈ। ਪੁਲਿਸ ਦੇ ਮੁਤਾਬਕ ਜਲੰਧਰ ਏਰੀਆ ਦੇ ਰਹਿਣ ਵਾਲੇ ਇਹ ਦੋਸ਼ੀ ਦੱਸੇ ਜਾ ਰਹੇ ਨੇ। ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਅਤੇ ਦੋਸ਼ੀਆਂ ਦੀ ਇਸ ਮਾਮਲੇ ਦੇ ਵਿੱਚ ਭਾਲ ਕੀਤੀ ਜਾ ਰਹੀ ਹੈ।
ਕੀ ਮਸਲਾ ਹੈ ਜੀ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ ਜੀ, ਰਾਤ ਇੱਕ ਸਾਨੂੰ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਸ਼ਿਵਜੋਤ 'ਚ ਕੁਝ ਵਿਅਕਤੀਆਂ ਦੀ ਲੜਾਈ ਹੋਈ ਹੈ, ਉਹਦੇ 'ਚ ਫਾਇਰਿੰਗ ਹੋਈ ਹੈ ਤੇ ਉਸ ਤੇ ਤੁਰੰਤ ਐਕਸ਼ਨ ਕਰਦੇ ਹੋਏ ਸਾਡੀਆਂ ਟੀਮਸ ਮੌਕੇ ਤੇ ਪਹੁੰਚੀਆਂ ਤੇ।